ਵਹਿੜਾ 8.5 ਮਹੀਨੇ ਗੱਭਣ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ, ਮਸਾਂ 2-2.5 ਕਿਲੋਮੀਟਰ ਹੋਣਾ ਸ਼ਿਵਦੇ ਵਾਲੇ ਪਾਸੇ ਨੂੰ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਫੋਨ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜਾ ਤੁਸੀਂ ਸਕਰੀਨ ਤੇ ਮਾਲ ਵੇਖ ਰਹੇ, ਸਾਰਾ ਮਾਲ ਹੀ ਸੇਲ ਆ, ਵਿਕਾਊ ਆ। ਦੋ ਤਾਜ਼ੀਆਂ ਸੂਈਆਂ ਮੱਝਾਂ, ਦੋ ਤਿੰਨ ਤੋਕੜਾਂ ਗੱਭਣਾਂ ਵਹਿੜਾਂ ਤੇ ਵਿੱਚ ਸੂਈਆਂ ਵਹਿੜਾਂ, 9-10 ਪਸ਼ੂ ਸੇਲ ਹੈ, ਇੱਕ ਔਸਰ ਵਹਿੜ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸੋ।
ਨਾਮ ਮਨਜਿੰਦਰ ਸਿੰਘ, ਸਨ of Ram Singh, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ। ਮੋਗੇ ਦੇ ਤੇ ਫਿਰੋਜ਼ਪੁਰ ਦੇ ਸੈਂਟਰ 'ਚ ਆਉਂਦਾ ਆਪਣਾ, ਫਰੀਦਕੋਟ ਦੇ ਤੇ ਜੀਰੇ ਸੈਂਟਰ 'ਚ ਤਲਵੰਡੀ ਭਾਈ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸ ਜੀ।
9814340403, 9843404003।
9-10 ਪਸ਼ੂ ਵਿਕਾਊ ਬਾਈ?
ਹਾਂਜੀ, ਜ਼ਿਆਦੇ ਆ ਜੀ ਇਹਦੇ।
ਕਿਹੜੇ ਪਾਸੋਂ ਲੱਗੀਏ?
ਇਧਰੋਂ ਮੱਝ ਤੇ ਝੋਟੀ ਤੋਂ ਸ਼ੁਰੂ ਕਰ ਲੈਂਦੇ ਜੀ।
ਕਿੰਨਵਾਂ ਸੂਆ?
ਦੂਜਾ ਸੂਆ ਸੂਈ ਹੈ ਜੀ, ਰਾਤ ਹੀ ਸੂਈ ਆ। ਮੰਨ ਕੇ ਚਲੋ ਵੀ ਬੋਲਾ ਬਹੁਤ 8 ਕਿਲੋ ਕੰਨ ਕੇ ਵਾਲਾ ਹੋਊਗਾ। ਕੱਲ ਦੀ ਸੂਈ ਆ ਜੀ।
ਕਿੰਨਾ ਕੁ ਦੁੱਧ ਪਿਆ ਜੂ?
ਰੇਂਡੋ ਦੁੱਧ 11-12 ਕਿਲੋ ਚਵਾ ਦੂਗੀ।
ਜਾਇਜ਼ ਜਿਹਾ ਮੁੱਲ।
82,000 ਰੁਪਈਆ ਜੀ, ਕੋਈ 5 ਲਾ ਦੋ, 50 ਲਾ ਦੋ, 82,000 ਚ ਪਹੁੰਚ ਕਰ ਦਾਂਗੇ 100 ਕਿਲੋਮੀਟਰ ਵਾਟ ਤੱਕ।
ਠੀਕ ਹੈ ਦੋਸਤੋ, 82,000 ਦੀ ਬਾਈ ਕਹਿੰਦਾ ਦੇ ਦਿਆਂਗੇ, ਕੋਈ 5 ਰੁਪਏ ਲਾਓ, ਕੋਈ 50 ਲਾਓ, ਕੋਈ ਚੱਕਰ ਨਹੀਂ।
ਹੋਰ
ਨਹੀਂ ਬਾਈ ਕਹਿੰਦਾ 100 ਕਿਲੋਮੀਟਰ ਤੱਕ ਆਪਾਂ ਪਹੁੰਚ ਵੀ ਕਰ ਦਿਆਂਗੇ 82,000 ਚ। 8 ਕਿਲੋ ਬੌਲੀ ਕੱਲ ਦੀ ਸੂਈ ਥੱਲੇ ਤਿਆਰ ਆ। ਮਗਰ ਕੀ ਮਨਜਿੰਦਰ ਦੇ?
ਕੱਟਾ ਜੀ।
ਮਗਰ ਕੱਟਾ, ਮੇਲ ਕਾਫ ਕਟੜਾ। ਦੁੱਧ 11-12 ਕਿਲੋ ਇੱਥੇ ਖੁੱਲਾ ਪਿਆ ਜੂ, ਹੋ ਸਕਦਾ 13-14 ਪਿਆ ਜੂ, ਤੁਹਾਡੀ ਸੇਵਾ ਸੰਭਾਲ ਤੇ ਨਿਰਭਰ ਕਰਦਾ। 8 ਕਿਲੋ ਬੌਲੀ ਅੱਜ ਕੱਲ ਦੀ ਸੂਈ ਥੱਲੇ ਤਿਆਰ ਹੈ, ਮਗਰ ਕੱਟਾ, ਹਵਾਨਾ ਸੋਹਣਾ, ਥਣ ਚਾਰ ਹੀ ਆ, ਹੱਥ ਦੀ ਚਵਾਈ ਵਾਲੇ ਮੋਟੇ ਦੁੱਧ ਵਾਲੇ ਥਣ। 82,000 ਚੋਂ ਖੁੱਲਾ ਮਾਣ ਤਾਣ ਹੋ ਜਾਊਗਾ। ਜੇ ਕੋਈ ਪਹੁੰਚ ਕਰਾਉਣੀ ਚਾਹੁੰਦਾ ਤਾਂ 100 ਕਿਲੋਮੀਟਰ ਤੱਕ ਬਾਈ ਕਹਿੰਦਾ ਫ੍ਰੀ ਪਹੁੰਚ ਕਰ ਦਿਆਂਗੇ, ਅਗਲੇ ਦੇ ਘਰੇ ਛੱਡ ਆਵਾਂਗੇ। 82,000 ਚ ਕੋਈ ਮਾਣ ਤਾਣ ਵੀ ਹੋ ਜੂ। ਜਿੱਥੇ ਸੌਦਾ ਹੋ ਗਿਆ ਬਾਈ ਕਹਿੰਦਾ ਉੱਥੇ ਆਪਾਂ ਦੇ ਦੇਣੀ ਆ, ਕੋਈ 5 ਲਾਓ, 50 ਲਾਓ, ਕੋਈ ਚੱਕਰ ਨਹੀਂ। 82,000 ਮੁੱਲ, ਖੁੱਲਾ ਮਾਣ ਤਾਣ ਹੋ ਜੂ, ਮਗਰ ਕੱਟਾ। 2 ਨੰਬਰ ਮਨਜਿੰਦਰਾ।
ਬਈ ਇਹ ਥੱਲੇ 11 ਕਿਲੋ ਕੰਡੇ ਵਾਲਾ ਦੁੱਧ ਹੈ ਜੀ ਅੱਜ।
ਠੀਕ ਹੈ।
ਕੰਡਾ ਲੈ ਆਏ ਕੋਈ ਆਪਦੇ ਘਰੋਂ, ਜੋਖ ਕੇ ਦੇ ਦਾਂਗੇ।
ਠੀਕ ਹੈ।
2 ਮਹੀਨਿਆਂ ਦੀ ਸੂਈ ਵੀ ਆ, ਬੱਚਾ ਉਹਨਾਂ ਨੇ ਵੱਛੀ ਨਹੀਂ ਦਿੱਤੀ ਆ, ਮੈਂ ਆਪਣੇ ਟੀਕਾ ਭਰਾਇਆ ਹੋਇਆ, ਕੁਛ ਨਹੀਂ ਭਰਾਇਆ ਜੀ, ਪੂਰੇ 2 ਮਹੀਨੇ ਦੀ ਸੂਈ ਵੀ ਆ।
ਠੀਕ ਹੈ। ਮੁੱਲ
ਤੇ ਮੁੱਲ ਇਹਦਾ 25,000 ਰੁਪਏ ਜਮਾਂ ਹੀ ਜਾਇਜ਼।
ਠੀਕ ਹੈ।
25,000 ਰੁਪਏ ਚ ਮਾਣ ਤਾਨ ਜਿਹਾ ਹੋ ਜੂਗਾ, ਬਾਹਲਾ ਨਹੀਂ ਕੋਈ, ਤੇ 4.5 ਫੈਟ ਆਊਗੀ।
ਠੀਕ ਹੈ, ਕੱਢੀਏ ਬਾਹਰ ਨੂੰ।
ਤੋਰ ਦੇ ਰਾਜੂ, ਤੋਰ ਦੇ।
11 ਕਿਲੋ ਦੁੱਧ ਹੈ, 25,000 ਦੀ ਬਾਈ ਕਹਿੰਦਾ ਦੇ ਦੇਣੀ ਹੈ। 2 ਮਹੀਨਿਆਂ ਦੀ ਸੂਈ ਹੈ, ਮਗਰ ਵੱਛੀ ਸੀ, ਜਿਨ੍ਹਾਂ ਤੋਂ ਲਈ ਵੱਛੀ ਉਹਨਾਂ ਨੇ ਬਾਈ ਕਹਿੰਦਾ ਦਿੱਤੀ ਨਹੀਂ। ਅੱਜ 11 ਕਿਲੋ ਦੁੱਧ ਹੈ, ਜਿਹਦੇ ਪਸੰਦ ਆਊ ਬਾਈ ਕਹਿੰਦਾ ਅਗਲਾ ਕੰਡਾ ਬਾਲਟੀ ਆਪਦੀ ਨਾਲ ਹੀ ਲਈ ਜਾਵੇ। ਸਵੇਰ ਸ਼ਾਮ 2 ਟਾਈਮ 4 ਟਾਈਮ ਅਗਲਾ ਦੁੱਧ ਕੰਡੇ ਤੇ ਜੋਖ ਕੇ ਲੈ ਜੇ। 11 ਕਿਲੋ ਕੰਡੇ ਵਾਲਾ, 5.5 ਕਿਲੋ ਸਵੇਰ, 5.5 ਕਿਲੋ ਸ਼ਾਮ ਨੂੰ, 11 ਕਿਲੋ ਦੁੱਧ ਹੈ। 4.5 ਬਾਈ ਕਹਿੰਦਾ ਇਹਦੀ ਫੈਟ ਆਉਂਦੀ ਹੈ। ਮੋੜ ਲਾ ਬਈ। 25,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ, ਕੋਈ 5 ਲਾਓ 50 ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਉੱਥੇ ਆਪਾਂ ਦੇ ਦੇਣੀ ਆ। ਥਣ ਚਾਰ ਹੀ ਆ, ਹੱਥ ਦੀ ਚਵਾਈ ਵਾਲੇ, ਸ਼ਾਮ ਤੱਕ ਹਵਾਨਾ ਦੁੱਧ ਨਾਲ ਭਰ ਲੈਣਾ। 11 ਕਿਲੋ ਕੰਡੇ ਵਾਲਾ ਦੁੱਧ 25,000 ਦੀ ਦੇ ਦੇਣੀ ਆ। ਕੰਡਾ ਬਾਈ ਕਹਿੰਦਾ ਅਗਲਾ ਆਪਦਾ ਨਾਲ ਲਈ ਜਾਵੇ, ਜੋਖ ਕੇ ਲੈ ਜੇ ਅਗਲਾ, ਕੋਈ ਕਹਿਣ ਵਾਲੀਆਂ ਗੱਲਾਂ ਨਹੀਂ। 11 ਕਿਲੋ ਕੰਡੇ ਵਾਲਾ ਦੁੱਧ, ਥਣਾਂ ਦੀ ਸਾਫ ਸੁਥਰੀ ਹੈ। 3 ਨੰਬਰ ਤੇ ਆ ਮਨਜਿੰਦਰ।
ਬਾਈ ਪਿਓਰ ਗਹਿਰਾ, ਨਾਲ ਦੇ ਪਿੰਡੋਂ ਹੀ ਲਈ ਆ, ਤੀਜਾ ਸੂਆ ਸੂਣੀ ਆ, ਵੱਛੀ ਉਹਨਾਂ ਦੇ ਘਰੇ ਆ, ਬੁੜੀ ਚੋਲੇ, ਬੰਦਾ ਚੋਲੇ, ਜਵਾਕ ਚੋਲੇ, ਕੋਈ ਚੱਕਰ ਨਹੀਂਗਾ।
ਠੀਕ ਹੈ, ਠੀਕ ਹੈ,
ਇਹਨੂੰ ਆ ਮੰਨ ਗਿਆ 9ਵਾਂ ਮਹੀਨੇ ਦੀ 15 ਤਰੀਕ ਨੂੰ 8ਵਾਂ ਮਹੀਨਾ ਲੱਗ ਗਿਆ ਜੀ।
ਠੀਕ ਹੈ।
ਮਹੀਨਾ ਸਵਾ ਮਹੀਨਾ ਵੱਧ ਤੋਂ ਵੱਧ ਰਹਿ ਗਿਆ, ਮਹੀਨਾ ਕੀ ਮੰਨ ਕੇ ਚੱਲੋ ਇਹਦਾ। ਤੇ ਹੁਣ ਵੀ ਕਿਲੋ ਕਿਲੋ ਦੁੱਧ ਆ, ਨਿਆਣਾ ਪਾਓ ਚਾਹੇ ਨਾ ਪਾਓ, ਇੰਨੀ ਠੰਡੀ ਆ।
ਇਸ ਟਾਈਮ ਵੀ। ਠੀਕ ਹੈ।
ਠੀਕ ਆ, ਤੇ ਕਿਲੋ ਕਿਲੋ ਦੁੱਧ ਆ, ਚੈੱਕ ਪਾਸ ਆ।
ਕਿੰਨੇ ਦੀ?
ਇਹਦਾ 30,000 ਰੁਪਇਆ, ਕੋਈ 5 ਲਾ ਦੋ, 50 ਲਾ ਦੋ, ਕੋਈ ਚੱਕਰ ਨਹੀਂਗਾ।
ਠੀਕ ਹੈ ਦੋਸਤੋ, ਤੀਜੇ ਸੂਏ ਬਾਈ ਕਹਿੰਦਾ ਸੂੰਦੀ ਆ, ਮਹੀਨਾ ਸਵਾ ਮਹੀਨਾ ਇਹਦਾ ਰਹਿ ਗਿਆ ਸੂਣ ਚ।
ਹੋਰ
ਹਜੇ ਵੀ ਬਾਈ ਕਹਿੰਦਾ ਕਿਲੋ ਕਿਲੋ ਦੁੱਧ ਇਹ ਦੇਈ ਜਾਂਦੀ ਆ। ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਚਵਾਈ ਕਰਦੇ ਆ ਇਹਦੀ, ਸੀਲ ਫੁੱਲ ਹੈ।
ਐ ਕੋਈ ਭਾਉਂਦੀ ਨਹੀਂ ਗੱਲ, ਇੱਕ ਇੱਕ ਗਾਣੀ ਥੱਲੇ ਪਾਉਂਦੀ ਗੀ। ਕਿਲੋ ਕਿਲੋ ਦੁੱਧ ਪੂਰਾ ਵਾ, ਮੈਂ ਤਾਂ ਚੋਣਾ ਲੰਗੇ ਡੰਗ, ਕੋਈ ਬੰਦਾ ਆ ਜਾਏ ਆਪਾਂ ਦੋਨੇ ਟਾਈਮ ਚਵਾ ਦਾਂਗੇ ਕਿਲੋ ਕਿਲੋ।
ਤਾਂ ਠੀਕ ਆ। ਤਾਜੀ ਸੂਈ ਕਿੰਨਾ ਕੁ ਪੈ ਗਈ?
ਉਹ ਕਹਿੰਦੇ ਵੀ 14 ਕਿਲੋ ਦੁੱਧ ਚੋਇਆ ਪਿਆ,
14 ਕਿਲੋ ਦੁੱਧ ਬਾਈ ਦੱਸ ਜਿੰਨਾ ਤੋਂ ਲਈ ਆ।
ਬੱਚੀਆਂ ਉਹਨਾਂ ਦੇ ਘਰੇ ਹੈਗੀਆਂ ਪਿਛਲੇ ਦੋ ਸੂਆਂ।
ਪਿਛਲੇ ਦੋਵਾਂ ਸੂਇਆਂ ਦੀਆਂ ਬਾਈ ਕਹਿੰਦਾ ਵੱਛੀਆਂ ਹੈਗੀਆਂ ਇਹਦੀਆਂ, ਵੱਛੀਆਂ ਆਪਾਂ ਵਿਖਾ ਦਿਆਂਗੇ। ਹੁਣ ਤੀਜੇ ਸੂਏ ਇਹਨੇ ਸੂਣਾ। ਮੋੜ ਲਾ ਬਾਈ।
ਲਿਆ ਬਾਈ।
ਇੱਕ ਮਹੀਨਾ ਸਵਾ ਮਹੀਨਾ ਬਾਈ ਕਹਿੰਦਾ ਰਹਿ ਗਿਆ ਇਹਦਾ ਸੂਣ ਚ, ਹੁਣ ਤੀਜੇ ਸੂਏ ਵਾਸਤੇ। ਦੁੱਧ ਵਾਲੇ ਪਾਸੇ ਡਰਾਈ ਹਜੇ ਕੀਤੀ ਨਹੀਂ, ਕਿਲੋ ਕਿਲੋ ਦੁੱਧ ਹੈਗਾ। ਆਪਦੀ ਕੋਈ ਬਾਈ ਕਹਿੰਦਾ ਚੋ ਕੇ ਲੈ ਜੇ, ਦੋ ਟਾਈਮ ਕਿਲੋ ਕਿਲੋ ਦੁੱਧ ਦੋਨੇ ਵੇਲੇ ਚਵਾ ਦਿਆਂਗੇ। ਥਣ ਚਾਰ ਹੀ, ਕੋਈ ਵਾਧੂ ਫੋਟ ਛਾਂਗ ਨਹੀਂ।
ਇੱਕ ਹੋਰ ਵੀ ਗੱਲ, ਇਹਦਾ ਨਾਮ ਹੀ ਉਹਨਾਂ ਨੇ ਰੱਖਿਆ ਵਾ ਰਜਨੀ।
ਅੱਛਾ,
ਜਦੋਂ ਕਹੀਏ ਨਾ ਰਜਨੀ, ਉਦੋਂ ਹੀ ਝੱਗ ਪੈਂਦੀ ਆ।
ਰਜਨੀ,
ਹਾਂ, ਰਜਨੀ ਨਾਲ ਨਾ ਬੁੜੀਆਂ ਨੇ ਚੋਂਦੀਆਂ ਸੀਗੀਆਂ, ਆਪਣੇ ਕੋਲ ਵੀਡੀਓ ਬੁੜੀਆਂ ਚੋਂਦੀਆਂ ਸੱਜਰ ਦੀ ਵੀਡੀਓ ਹੈਗੀ ਆ, ਤੋਕੜ ਦੀ ਵੀ ਹੈਗੀ ਆ।
ਠੀਕ ਹੈ, ਠੀਕ ਹੈ,
ਬੱਚਾ ਬਹਿ ਜੇ ਆ ਕੇ, ਬੰਦਾ ਬਹਿ ਜੇ, ਬੁੜੀ ਬਹਿ ਜੇ, ਛੱਡ ਲੱਤ ਲੈ ਕਰਦੇ ਤੇ ਆਪਾਂ ਗਾਂ ਫਰੀ ਦੇਵਾਂਗੇ।
ਠੀਕ ਹੈ।
ਤੇ ਦੁੱਧ ਬਹੁਤ ਚੰਗਾ ਇਹਦਾ।
ਰਾਜੂ ਗਾਂ ਖੋਲਾ ਬਾਈ। ਕਿੰਨਵਾਂ ਸੂਆ ਉਹਦਾ?
ਬਾਈ ਉਹ ਪਹਿਲਾ ਸੂਆ ਸੂਈ ਹੈ ਜੀ, 6 ਮਹੀਨੇ ਦੀ ਚੈੱਕ ਪਾਸ ਆ, 5 ਕਿਲੋ ਦੁੱਧ ਕੰਡੇ ਵਾਲਾ ਹੋਊਗਾ, ਤੁਸੀਂ 4 ਮੰਨ ਕੇ ਆ ਜਾਇਓ, ਮੁੜ ਕੇ ਲਾਂਭਾ ਆਉਣਾ।
ਕਿੰਨੇ ਦੀ?
ਇਹਦਾ ਮੁੱਲ ਜਾਇਜ਼ ਜਿਹਾ 34,000 ਰੁਪਏ ਜੀ,
34,000 ਦੀ ਬਾਈ ਕਹਿੰਦਾ ਦੇ ਦੇਣੀ ਹੈ। 4 ਨੰਬਰ। ਕਿੰਨੇ ਚਿਰ ਦੀ ਗੱਭਣ?
6 ਮਹੀਨੇ ਚੈੱਕ ਪਾਸ।
6 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ।
6 ਕਿਲੋ ਦੁੱਧ ਆ, 5 ਮੰਨ ਕੇ ਆ ਜੇ,
5 4 ਮੰਨ ਕੇ ਚਲੋ ਜੀ।
4 ਕਿਲੋ ਮੰਨ ਕੇ ਆਇਓ, 5 ਕਿਲੋ ਬਾਈ ਕਹਿੰਦਾ ਦੁੱਧ ਹੈ। ਮਾਣ ਤਾਣ ਕਮਾਲਾ ਬਾਈ ਖੁੱਲਾ ਹੀ ਕਰ ਦਿਆਂਗੇ। ਤੋਕੜ ਗੱਭਣ ਚੈੱਕ ਪਾਸ 6 ਮਹੀਨਿਆਂ ਦੀ, ਜਿਹਦੇ ਪਸੰਦ ਆਊਗੀ ਅਗਲਾ ਆਪਦਾ ਡਾਕਟਰ ਨਾਲ ਹੀ ਲਈ ਜਾਵੇ, ਆਪਦੀ ਚੈੱਕ ਕਰਾ ਕੇ ਲੈ ਜੇ। ਹਰੇਕ ਵੀਡੀਓ 'ਚ ਕਹੀਦਾ ਜੇ ਪਸ਼ੂ ਸੂਇਆ ਸਵਾਇਆ 2 ਟਾਈਮ ਚੋ ਕੇ ਲੈ ਲਓ, ਜੇ ਕੋਈ ਤੋਕੜ ਗੱਭਣ ਅਗਲਾ ਆਪਦਾ ਡਾਕਟਰ ਲਿਆਵੇ, ਚੈੱਕ ਕਰਾ ਕੇ ਲੈ ਜੇ। ਬਾਈ ਕਹਿੰਦਾ 6 ਦੀ ਗੱਭਣ ਹੈ, ਬਾਈ ਨੇ ਪੈਸੇ ਲੈਣੇ ਆ, ਪਸ਼ੂ ਦੇਣਾ ਤੁਹਾਨੂੰ, ਤੁਸੀਂ ਪਸ਼ੂ ਲਿਜਾਣਾ, ਪੈਸੇ ਬਾਈ ਨੂੰ ਦੇਣੇ ਆ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਡਾਕਟਰ ਲਿਆਓ, ਚੈੱਕ ਕਰਾ ਕੇ ਲੈ ਜਾਓ। ਰਾਜੂ ਗਾਂਹ ਵਾਲੀ ਕੱਢ ਲਾ ਬਾਈ 5 ਨੰਬਰ।
ਇਹ ਇੱਥੇ ਦਿਖਾ ਦਿੰਦੇ ਬਾਈ, ਬਹੁਤ ਵੱਡੀ ਬਾਈ ਫਾਰਮ ਵਾਲਿਆਂ ਕੋਲੋਂ ਵੈੜ, ਸਾਡੇ ਪਿੰਡ ਹੀ ਬੰਦੇ ਹਾਂ ਇੱਥੇ ਖੜੀਆਂ ਨੇ ਬਾਈ, ਕੋਈ ਨਹੀਂ, ਉਹਨਾਂ ਕੋਲੋਂ ਲਈ ਆ।
ਅੱਛਾ ਠੀਕ ਆ, ਪਖੜੀਆਂ ਰਹਿੰਦੇ, ਠੀਕ ਆ,
ਮੈਂ ਵੀ ਸਿਖਾਈ ਘਰੇ ਸੀ ਜਾਨੀ, ਇੰਨਾ ਦਾਣਾ ਨਹੀਂ ਵੇਖਿਆ।
ਹਾਂ
ਦੁੱਧ ਹੁਣ ਹੋਊਗਾ 6 ਕਿਲੋ, ਦੋ ਚੰਦ ਨਾਲ 12 13 ਕਿਲੋ ਦੁੱਧ ਚਵਾ ਦਾਂਗੇ ਤੁਹਾਨੂੰ।
ਠੀਕ ਹੈ,
6 ਕਿਲੋ ਦੁੱਧ ਆ, 18,000 ਰੁਪਇਆ ਮੁੱਲ ਆ। 15 ਦਿਨ ਹੋ ਗਏ ਹੁਣ ਕਹਿੰਦੇ ਕੋਈ ਨਿਸ਼ਾਨ ਤੋਂ ਬਣੀ ਹੈ ਮਾਲੀ ਨੂੰ।
ਠੀਕ ਹੈ ਜੀ। 6 ਕਿਲੋ ਦੁੱਧ ਹੈ ਬਾਈ ਕਹਿੰਦਾ, ਫਾਰਮ ਚੋਂ ਲਈ ਵੀ ਆ, ਦੁੱਧ 12 13 ਚੋਂ ਆ ਦਿਆਂਗੇ ਬਾਈ ਕਹਿੰਦਾ। 18,000 ਦੀ, 18,000 ਦੀ ਬਾਈ ਕਹਿੰਦਾ ਦੇ ਦਿਆਂਗੇ।
18,000। ਇਹਦਾ ਮੂੰਹ ਮਾ ਦਿਖਾ ਦੇ ਮਾੜਾ ਜਿਹਾ ਇੱਥੇ।
ਆ ਮੂੰਹ ਮੱਥਾ ਵੇਖ ਲਓ, ਵੈੜ ਵੱਡੀ ਵੱਡੀ ਬਹੁਤ ਹੈ।
ਬ੍ਰੈਡ ਬਹੁਤ ਵੱਡੀ ਬਹੁਤ ਆ, ਤੋਰਾ ਬਹੁਤ ਚੰਗਾ ਬਾਈ। ਐ ਕਹਿੰਦਾ ਲੱਤਾਂ ਲੁੱਤਾਂ ਭੇੜਦੀ, ਉਹ ਕੰਮ ਨਹੀਂਗਾ।
ਠੀਕ ਆ, ਸਹੀ ਆ।
ਹਾਂ, ਇਹ ਕਾ ਆਈ ਬਾਈ, ਤੇ ਥੋੜਾ ਜਿਹਾ ਪੈਰਾਂ ਦਾ ਕਰਦੀ ਬਈ ਇਹਨੂੰ ਮੂੰਹ ਖੋਰ ਦੀ ਬਿਮਾਰੀ ਪਹਿਲਾਂ ਆਈ, ਨਹੁੰ ਲੈਣ ਵਾਲੇ ਆ ਉਹ।
ਇਹ ਦੱਸ ਦਿਓ ਜੀ। ਠੀਕ ਹੈ,
ਹੁਣ ਨਹੀਂ ਕਿ ਪਹਿਲਾਂ ਸੀਗੀ। ਤੇ 9-10 ਕਿਲੋ ਦੁੱਧ ਆ।
ਠੀਕ ਹੈ।
ਹਾਂ, ਤੀਜਾ ਸੂਆ, ਇਹਦਾ ਮੁੱਲ 22,000 ਰੁਪਏ ਜਮਾਂ ਜੀ ਜੀ।
ਕਿੰਨੇ ਦੀ? 22,000 ਦੀ। 9-10 ਕਿਲੋ ਬਾਈ ਕਹਿੰਦਾ ਦੁੱਧ ਇਸ ਟਾਈਮ ਤਿਆਰ ਹੈ, ਜਿਹਦੇ ਪਸੰਦ ਆਊ ਚੋ ਕੇ ਲੈ ਜਾਓ ਅਗਲਾ। ਇਸ
ਤੇ ਘਰ ਦੀ ਆ ਗਾਂ, ਇਹ ਨਹੀਂ ਲਿਆਂਦੀ ਨੀ ਗੀ, ਇਹਦੀ ਵੱਛੀ ਵੀ ਆਪਣੇ ਕੋਲ ਘਰੇ ਖੜੀ ਆ, ਪਿਛਲੇ ਸੂਏ ਵੱਛਾ ਸੀਗਾ।
ਠੀਕ ਹੈ। ਇਹ ਬਾਈ ਕਹਿੰਦਾ ਆਪਣੇ ਘਰ ਦੀ ਗਾਂ 22,000 ਦੀ ਦੇ ਦੇਣੀ ਹੈ, 9-10 ਕਿਲੋ ਦੁੱਧ ਹੈ। ਇਸੇ ਨੰਬਰ ਤੇ ਵੀਰ ਦਾ WhatsApp ਚੱਲਦਾ, ਜਿਹੜਾ ਵੀ ਜਾਨਵਰ ਤੁਹਾਡੇ ਪਸੰਦ ਆਊ ਆਪਦਾ ਵੀਡੀਓ ਕਾਲ ਤੇ ਤਸੱਲੀ ਕਰ ਲਿਓ। ਨਗ ਜ਼ਿਆਦੇ ਆ ਤਾਂ ਕਰਕੇ ਹੁਣ ਮਗਰਲੇ ਤੋਰ ਕੇ ਨਹੀਂ ਵਿਖਾਏ।
ਇਹ ਬਾਈ ਪਹਿਲਾਂ ਉਹਦਾ ਤੋਰਾ ਓਕੇ, ਇਹਦਾ ਥੋੜਾ ਜਿਹਾ ਤੋਰਾ ਪੈਰਾਂ ਦੇ ਨਹੁੰ ਲੈਣ ਵਾਲੇ ਕਰਕੇ ਕਰਦੀ ਆ, ਤੁਰਨ ਲੱਗੀ ਥੋੜਾ ਜਿਹਾ।
ਠੀਕ ਆ ਦੋਸਤੋ, ਇਹ ਤੁਰਨ ਲੱਗੇ ਮਾੜਾ ਜਿਹਾ ਬਾਈ ਕਹਿੰਦਾ ਜਗਦੀ ਜੀ ਹੈ, ਬਾਕੀ ਵੀਡੀਓ ਕਾਲ ਤੇ ਆਪਦੀ ਤੋਰ ਕੇ ਵੇਖ ਲਓ, ਨਹੀਂ ਵੀਡੀਓ ਮੰਗਵਾ ਲਿਓ। ਆਹ ਘੋੜੇ ਵਾਂਗੂ ਤੁਰਦੀ ਬਾਈ ਕਹਿੰਦਾ। ਅੱਗੇ ਆ ਜਾ ਮਨਜਿੰਦਰ।
ਬਾਈ ਇਹ ਗੱਭਣ ਲਈ ਸੀਗੀ ਤੇ ਟਿੱਪਣ ਲੱਗਿਆ ਨੇ ਬੰਦੇ ਨੇ ਖਿੱਚ ਕੇ ਬੱਖੀ ਦੇ ਡੰਡਾ ਡੁੰਡਾ ਮਾਰਿਆ, ਪੈਸੇ ਲਿਆਂਦੀ 56,000 ਦੀ ਲਈ ਸੀ ਗੱਭਣ, ਠੀਕ ਆ।
ਠੀਕ ਆ, ਠੀਕ ਆ,
ਪਰ ਉੱਥੇ ਪੈਸੇ ਫੜਾ ਕੇ ਆ ਗਏ, ਘਰੇ ਆਉਂਦਿਆਂ ਨੂੰ ਗਾਂ ਸੂਪੀ ਆ ਉਹਨਾਂ ਦੇ ਘਰੇ। ਹੁਣ ਦੁੱਧ 9-10 ਕਿਲੋ ਕਰ ਗਈ ਆ ਜੀ।
ਠੀਕ ਆ,
ਵੱਛੀ ਸੀਗੀ ਸੂੰਦੀ ਦੀ, ਜੇਰ ਪਈ ਦੀ ਵੀਡੀਓ ਆਪਣੇ ਕੋਲ ਹੈਗੀ ਆ।
ਠੀਕ ਹੈ।
ਅੱਜ 14-15 ਦਿਨ ਹੋ ਗਏ ਸੂਈ ਨੂੰ।
ਕਿੰਨਾ ਦੁੱਧ ਹੈ?
ਹੁਣ 9-10 ਕਿਲੋ ਆ। ਉਹ ਤਾਂ ਕਹਿੰਦੇ 27-28 ਕਿਲੋ ਦੁੱਧ ਚੋਂਦੀ ਰਹੀ ਆ। ਚਲੋ ਐਤਕੀ ਬਾਹਲਾ ਨਹੀਂ ਤੇ 15-16 ਕਿਲੋ ਦੁੱਧ ਚਵਾਊਗੀ।
ਮੁੱਲ
ਹੁਣ ਇਹਦਾ 35,000 ਰੁਪਇਆ ਕੋਈ ਨਹੀਂ ਕਰ ਦਾਂਗੇ, ਉਹ ਚ ਰਗੜਾ ਹੀ ਲਾਉਣਾ, ਜਿੰਨਾ ਮਰਜ਼ੀ ਲਾ ਲਵੇ। ਹਾਂ ਹਾਂ,
15 ਦਿਨਾਂ ਦੀ ਸੂਈ ਆ, 9-10 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ, 35,000 ਦੀ ਦੇ ਦਿਆਂਗੇ। ਦੁੱਧ ਬਾਈ ਕਹਿੰਦਾ 14-15 ਕਿਲੋ ਪਿਆਜੂ। ਪ੍ਰਿੰਟ ਵਾਲੀ ਵੱਛੀ ਡੱਬੀ HF ਨਸਲ ਦੀ। ਥਣ ਵੇਖ ਲਓ, ਸੋਹਣੇ ਥਣ, ਵੇਂਜ ਵੀ ਮੋਟੀਆਂ, 9-10 ਕਿਲੋ ਤਿਆਰ ਹੈ, 15 16 ਬਾਈ 10 ਦਾ ਦੁੱਧ ਪਿਆ ਜੂ, 35,000 ਦੀ ਦੇ ਦੇਣਾ।
ਇਹ ਫਾਰਮ ਦੇ ਵਿੱਚੋਂ ਲਈ ਆ ਬਾਈ, ਸੂੰਦੀ ਦੀ ਜੇਰ ਪੈਂਦੀ ਦੀ ਸਾਰੀ A to Z ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਹੈ,
ਇਹ ਨਾ ਕੋਈ ਕਹੇ ਡਾਕਟਰ ਲਿਆਵੇ, ਜੇ ਕੋਈ ਕਹੇ ਨਹੀਂ ਤਾਜੀ ਤੇ ਆਪਾਂ ਲੱਖ ਰੁਪਈਆ ਵੀ ਨਾਲ ਨਾਲ ਨੂੰ ਦਾਂਗੇ।
ਠੀਕ ਹੈ, ਠੀਕ ਹੈ।
ਹੋਰ ਦੱਸੋ
ਦੋਸਤੋ, ਬਾਈ ਕਹਿੰਦਾ 7 ਨੰਬਰ ਜਿਹੜੀ ਤੁਹਾਨੂੰ ਵਿਖਾਈ ਆ, ਫਾਰਮ ਚੋਂ ਵੈੜ ਲਈ ਆ, ਉੱਥੋਂ ਦੀ ਵੀਡੀਓ ਵੀ ਹੈਗੀ ਆ। ਜੇ ਕੋਈ ਕਹਿ ਦੇ ਕਿ ਐਵੇਂ ਕਹਿਤਾ 15 ਦਿਨਾਂ ਦੀ ਸੂਈ ਆ, ਬੱਚਾ ਮਰਿਆ, ਉਹੀ ਕਹਿਤਾ, ਅਗਲਾ ਡਾਕਟਰ ਲਿਆਵੇ, ਚੈੱਕ ਕਰਾ ਕੇ ਵੇਖ ਲਿਆ ਹੱਥ ਪਵਾ ਕੇ ਡਾਕਟਰ ਤੋਂ, ਤੇ ਜੇ ਡਾਕਟਰ ਕਹਿ ਦੇ ਤੋਕੜ ਆ, ਲੱਖ ਰੁਪਈਆ ਦੇਊਂ। ਬਾਈ ਕਹਿੰਦਾ ਤਾਜੀ ਸੂਈ ਆ, 15 ਦਿਨਾਂ ਦੀ ਸੂਈ ਆ। ਅੱਗੇ ਆ ਜਾ ਮਨਜਿੰਦਰ ਮੱਝ ਤੇ।
ਬਾਈ, ਇਹ ਤੀਜਾ ਲਾ ਲਓ, ਚੌਥਾ ਲਾ ਲਓ, ਸੂਈ ਨੂੰ ਹੋ ਗਏ ਨੇ 12-13 ਦਿਨ ਤੇ 11 ਕਿਲੋ ਅੱਜ ਕੰਡੇ ਦੇ ਦੁੱਧ ਚੜ੍ਹਦੀ ਹੁਣੇ ਆਈ ਮੱਝ।
ਠੀਕ ਹੈ, 11 ਕਿਲੋ।
11 ਕਿਲੋ ਪੂਰਾ ਦੁੱਧ, ਹਜੇ ਕਿਲੋ ਖੰਡ ਹੋਰ ਫਰਕ ਪਾ ਜੂ।
ਠੀਕ ਹੈ, ਕਿੰਨੇ ਦੀ
ਹਾਂ, ਇਹਦਾ 72,000 ਰੁਪਏ ਜਮਾਂ ਜਾਇਜ਼ ਜਿਹਾ ਮੁੱਲ। ਹਾਂ, ਕੋਈ ਨਹੀਂ, ਬਾਕੀ ਕਰ ਦਾਂਗੇ ਮਾਨਤਾਨ।
ਦੋਸਤੋ? ਠੀਕ ਹੈ, 72,000 ਮੁੱਲ ਹੈ, ਮਾਨਤਾਨ ਹੋ ਜੂ। 11 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਤੇ ਮਿਣ ਕੇ ਦੇਊਂਗਾ। ਕਿਲੋ 2 ਕਿਲੋ ਦੁੱਧ ਬਾਈ ਦੱਸਦਾ ਹੋਰ ਵੀ ਵਧਾ ਦੂ। ਤਾਜੀ ਸੂਈ ਹੈ, 72,000 ਦੀ ਦੇ ਦੇਣੀ ਆ। ਅੱਜ 11 ਕਿਲੋ ਦੁੱਧ ਕੰਡੇ ਤੇ ਤੋਲਣ ਵਾਲਾ ਤਿਆਰ ਹੈ। ਬੱਚਾ ਮਗਰ ਹੈ, ਬੱਚਾ ਇਹਦਾ ਹੋ ਖੜਾ ਸਾਹਮਣੇ ਕੱਟਾ ਭੱਬੂ, ਮੇਲ ਕਾਫ ਕਟੜਾ। 11 ਕਿਲੋ ਦੁੱਧ ਤਿਆਰ ਹੈ, 72,000 ਦੀ ਦੇ ਦੇਣੀ। ਕਿਲੋ 2 ਕਿਲੋ ਦੁੱਧ ਬਾਈ ਦੱਸਦਾ ਹੋਰ ਵਧਾ ਦੂ। ਅੱਜ 11 ਕਿਲੋ ਕੰਡੇ ਵਾਲਾ ਦੁੱਧ ਰੈਡੀ ਹੈ, 72,000 ਦੀ ਦੇ ਦੇਣੀ। ਦੁੱਧ ਬਹੁਤ ਆ 11 ਕਿਲੋ, 11-12 ਕਿਲੋ ਦੁੱਧ ਵਾਲੀ ਤਾਜੀ ਸੂਈ ਮੱਝ 70-72,000 ਦੀ ਕੌਣ ਦਿੰਦਾ? ਕੰਡੇ ਵਾਲਾ ਦੁੱਧ ਤਿਆਰ ਹੈ।
ਬਾਈ ਇਹ ਮੰਨ ਕੇ ਵੀ 1.75 ਸਾਲਾਂ ਦੀ ਵੱਛੀ ਹੈ ਜੀ, ਆਏ ਸ਼ਹਿਰ 'ਚ ਪੈਂਦੀ ਆ।
ਠੀਕ ਹੈ ਜੀ, ਠੀਕ ਹੈ ਜੀ,
ਟੀਕਾ ਲੈਣ ਨੂੰ ਤਿਆਰ ਆ, ਤਾਰਾਂ ਕਰਦੀ ਸੀ, ਮੈਂ ਨਹੀਂ ਟੀਕਾ ਭਰਾਇਆ ਜੀ। ਇਹਨੂੰ ਮਾੜਾ ਮੋਟਾ ਹਜੇ ਪਾਊਡਰ ਪਾਡਰ ਚਾਰਿਆ ਜਾਵੇ।
ਠੀਕ ਹੈ।
ਇਹਦਾ 16,000 ਰੁਪਇਆ ਮੁੱਲ ਆ, ਕੋਈ 5 ਲਾ ਲਓ, 50 ਲਾ ਲਓ ਕੋਈ।
16,000 ਦੀ ਬਾਈ ਕਹਿੰਦਾ ਦੇ ਦੇਣੀ। ਇੱਕ ਹੀਟ ਕੱਢ ਚੁੱਕੀ ਆ, ਮੈਂ ਬਾਈ ਕਹਿੰਦਾ AI ਕਰਾਈ ਨਹੀਂ, ਗਾਂਹ ਵਾਲੀ ਹੀਟ ਤੇ ਬਾਈ ਕਹਿੰਦਾ ਗੱਭਣ ਹੋ ਜੂ। 16,000 ਦੀ ਦੇ ਦੇਣੀ ਆ। ਸੋਹਣੀ ਵੱਛੀ ਆ ਪ੍ਰਿੰਟ ਵਾਲੀ। ਇਹ ਅੱਜ ਦੀ ਵੀਡੀਓ ਦੇ ਵਿੱਚ 9-10 ਪਸ਼ੂ ਆ ਸਾਰੇ ਨਗਾਂ ਦੀ।
ਇੱਕ ਆਹ ਹੀ ਸੀਗੀ ਬਈ, ਇਹ ਸੇਲ ਹੋ ਗਈ ਆ ਜੀ।
ਠੀਕ ਹੈ,
ਇਹ ਤੋਕੜ ਗੱਭਣ ਗਈ ਸੀ, 22 ਕਿਲੋ ਦੁੱਧ ਤੇ 3 ਮਹੀਨੇ ਚੈੱਕ ਪਾਸ ਸੀਗੀ।
ਠੀਕ ਹੈ ਜੀ,
ਹੁਣ ਵੀ ਇਹਦੇ ਥੱਲੇ ਆ 24 ਤਰੀਕ ਨੂੰ ਇਹ ਬੱਚਾ ਸੱਟਿਆ, 16 ਕਿਲੋ ਦੁੱਧ ਸੀਗਾ ਤੇ 10 ਦਿਨ ਪਹਿਲਾਂ ਸੂਪੀ ਦੁੱਧ ਨਹੀਂ ਉਹਨਾਂ ਨੇ ਛੱਡੀ ਕਰਕੇ। ਇਹ ਅੱਜ ਬਾਈ ਨੇ ਲੈ ਲਿਓ, ਕਹਿੰਦਾ ਮੈਂ ਵੀਡੀਓ ਤੇ ਵਿਖਾ ਦੇ ਵਿੱਚ ਮੈਂ ਵੇਚ ਲੂੰਗਾ।
ਠੀਕ ਹੈ, ਸਹੀ ਹੈ।
ਇਹਦਾ ਸੌਦਾ ਹੋ ਗਿਆ।
ਸੌਦਾ ਬਾਈ ਕਹਿੰਦਾ ਇਹਦਾ ਹੋ ਗਿਆ। ਜੇ ਕੋਈ ਇਹਦਾ ਲੈਣ ਦਾ ਚਾਹਵਾਨ ਆ, ਵਪਾਰੀ ਬੰਦੇ ਨੇ ਲਈ ਆ, ਤੇ ਬਾਈ ਕਹਿੰਦਾ ਆਪਾਂ ਇਹ ਵੀ ਦੇ ਦਿਆਂਗੇ। ਅੱਜ ਕਿੰਨਾ ਦੁੱਧ ਹੈ?
ਅੱਜ ਹੋਊਗਾ 15 ਕਿਲੋ 16 ਕਿਲੋ ਦੁੱਧ ਦਊਗੀ, 27-28 ਲੀਟਰ ਜਿਵੇਂ ਜਿਵੇਂ ਦਿਨ ਪੂਰੇ ਹੋਣਗੇ।
15-16 ਕਿਲੋ ਦੁੱਧ ਹੈਗਾ। ਠੀਕ ਹੈ, ਸਹੀ ਹੈ ਜੀ,
ਇਹ ਤੋਕੜ ਗੱਭਣ ਸੀਗੀ ਤੇ ਹੁਣ ਵੀ ਉਹਨਾਂ ਨੂੰ ਮੈਂ ਕਿਹਾ ਛੱਡ ਦੋ ਦੁੱਧ, ਉਹ ਕਹਿੰਦੇ ਦੁੱਧ ਜ਼ਿਆਦਾ, 16 ਕਿਲੋ ਦੁੱਧ ਸੀ ਥੱਲੇ, ਦੁੱਧੋਂ ਨਹੀਂ ਛੱਡੀ, ਸਵੇਰੇ ਚੋਈਏ ਸ਼ਾਮ ਨੂੰ ਸੂਪੀ।
ਠੀਕ ਹੈ ਜੀ। ਇਹ ਵੀ ਸੇਲ ਹੋ ਗਈ ਆ, ਜੇ ਕੋਈ ਲੈਣ ਦਾ ਚਾਹਵਾਨ ਤਾਂ ਅਗਲਾ ਲੈ ਸਕਦਾ। ਅੱਜ ਦੀ ਵੀਡੀਓ ਦੇ ਵਿੱਚ ਇਹ 9-10 ਪਸ਼ੂ ਆ, ਸਾਰੇ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਜਾਇਜ਼ ਜੇ ਮੁੱਲ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।